ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਅੱਜ ਬੇਹੱਦ ਅਹਿਮ ਟੌਪਿਕ ਦੇ ਉੱਤੇ, ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਇਸ ਮੁੱਦੇ ਨੂੰ ਸਮਝੋਗੇ, ਉਸ ਤੋਂ ਬਾਅਦ ਆਪਣੇ ਕਮੈਂਟ ਜ਼ਰੂਰ ਕਰੋਗੇ। ਮੈਮ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਬਹੁਤ ਬਹੁਤ ਹੀ ਧੰਨਵਾਦ, ਤੇ ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਦਰਸ਼ਕਾਂ ਦੇ ਲਈ ਜਾਣਕਾਰੀ ਕਿ canada ਤੋਂ ਜਿਸ ਢੰਗ ਦੇ ਨਾਲ ਭਾਰਤੀ ਵਿਦਿਆਰਥੀਆਂ ਨੂੰ ਜਾਂ ਸਟੂਡੈਂਟਸ ਜਿਹੜੇ ਨਾਰਮਲ ਨੇ ਉਹਨਾਂ ਨੂੰ ਲੈ ਕੇ ਸਖਤਾਈ ਵਧਦੀ ਜਾ ਰਹੀ ਹੈ, ਨਵੇਂ ਫਰਮਾਨ ਜੋ ਸਾਹਮਣੇ ਆਏ, ਜਾਂ ਭਾਰਤ ਜਾਣ ਵਾਲੇ ਯਾਤਰੀਆਂ ਦੀ ਸੁਰੱਖਿਆ ਦੀ ਜਾਂਚ ਜਿਹੜੀ ਹੈ ਉਹਦੇ ਵਿੱਚ ਵਾਧਾ, ਜਾਂ ਉਹਨਾਂ ਦੇ ਭਾਰਤੀਆਂ ਦੇ ਦਾਖਲੇ ਤੇ ਜਿਹੜੀ ਸਖਤੀ ਵਧਾਈ ਗਈ ਹੈ, america ਜਾਣ ਤੇ ਵੀ ਕਹਿੰਦੇ ਇਹਨਾਂ ਤੇ ਨਜ਼ਰ ਰੱਖੀ ਹੈਗੀ, ਉਹ ਬਹੁਤ ਕੁਝ ਮੀਡੀਆ ਦੇ ਵਿੱਚ ਆਇਆ ਹੋਇਆ। ਉਹਦੇ ਉੱਤੇ ਅਸੀਂ ਗੱਲਬਾਤ ਨੂੰ ਅੱਗੇ ਵਧਾਵਾਂਗੇ ਕਿ ਇਹ ਸਖਤਾਈ ਦੇ ਕੀ ਮਾਇਨੇ ਨੇ ਜੋ ਕੁਝ canada ਦੇ ਵੱਲੋਂ ਖਾਸ ਕਰ ਭਾਰਤੀ ਸਟੂਡੈਂਟਸ ਜਾਂ ਭਾਰਤੀਆਂ ਨੂੰ ਲੈ ਕੇ ਵਧਾਈ ਗਈ ਹੈ। ਜਿਵੇਂ ਦਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਟਰੂਡੋ ਸਾਹਿਬ ਦੀ ਸਰਕਾਰ ਨੇ ਇੱਥੇ ਭਾਰਤ ਨੂੰ ਲੈ ਕੇ ਜਾਂ ਨਿੱਜਰ ਦੇ ਕਤਲकांਡ ਨੂੰ ਲੈ ਕੇ ਜੋ ਰਿਪੋਰਟਾਂ ਵਾਸ਼ਿੰਗਟਨ ਪੋਸਟ ਤੋਂ ਲੈ ਕੇ ਜੋ ਸਾਹਮਣੇ ਆਉਂਦੀਆਂ ਰਹੀਆਂ, ਉਹ ਬਹੁਤ ਸਾਰੇ ਉਹਨਾਂ ਉੱਤੇ ਚਰਚਾ ਜ਼ਰੂਰੀ ਮੰਗਦੀ ਹੈ ਕਿ ਹੁਣ ਪੰਜਾਬੀਆਂ ਦੇ ਕੋਲ ਜਾਂ ਭਾਰਤੀਆਂ ਦੇ ਕੋਲ, ਖਾਸ ਕਰ ਜਦੋਂ ਅਸੀਂ ਪੰਜਾਬ ਖਿੱਤੇ ਦੀ ਗੱਲ ਕਰਦੇ ਹਾਂ, ਕਿ ਹੁਣ ਕਿਹੜਾ ਰਾਹ ਬਚਦਾ ਆ। ਟਰੂਡੋ ਸਾਹਿਬ ਹੋਰਾਂ ਨੇ ਕਿਹਾ ਕਿ ਅਸੀਂ ਸਟੱਡੀ ਵੀਜ਼ਾ ਜਿਹੜਾ ਉਹਦੇ ਵਿੱਚ ਸਖਤਾਈ ਕਰ ਰਹੇ ਹਾਂ ਕਿ ਜੇ ਤੁਸੀਂ ਉੱਥੇ ਜਾ ਕੇ ਕੋਈ ਆਪਣਾ ਕੋਰਸ ਬਦਲਣਾ ਹੈ ਜਾਂ ਕਾਲਜ ਬਦਲਣਾ ਹੈ ਤਾਂ ਉਹਨੂੰ ਲੈ ਕੇ ਜਿਹੜਾ ਦੁਬਾਰਾ ਜਿਹੜਾ ਸਟੂਡੈਂਟਸ ਨੂੰ ਉਹ ਕਾਲਜ ਟ੍ਰਾਂਸਫਰ ਨੂੰ ਲੈ ਕੇ ਸਟੱਡੀ ਵੀਜ਼ਾ ਲੈਣਾ ਪਏਗਾ ਤੇ ਉਹ ਰਿਫਿਊਜ਼ ਹੋਣ ਤੇ ਉਹ ਤੀਹ ਦਿਨਾਂ ਦੇ ਅੰਦਰ ਅੰਦਰ ਦੇਸ਼ ਵੀ ਛੱਡਣਾ ਪੈ ਸਕਦਾ। ਇਹੋ ਕੁਝ ਜੋ ਸਖਤਾਈ ਹੈ। ਡਾਕਟਰ ਸਾਹਿਬ, ਇਸ ਇਹਨਾਂ ਖਬਰਾਂ ਨੂੰ ਜੇ ਅਸੀਂ ਮਤਲਬ ਕਿ ਬ੍ਰੌਡ ਪਰਸਪੈਕਟਿਵ ਵਿੱਚ ਸੋਚੀਏ ਕਿ ਪੰਜਾਬ ਦੇ ਸਟੂਡੈਂਟਸ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਇਹਦਾ ਕੀ ਨੁਕਸਾਨ ਹੋ ਸਕਦਾ, ਕਿਉਂਕਿ ਹਰ ਦੂਜਾ ਬੰਦਾ ਕਹਿੰਦਾ ਕਿ ਮੈਂ ਟੂਰਿਸਟ ਜਾਣਾ ਜਾਂ ਵਿਜ਼ਟਰ ਜਾਣਾ ਜਾਂ ਸਟੂਡੈਂਟ ਜਾਣਾ, ਜਾਂ ਸਿੱਧੀ ਗੱਲ ਕਿ ਉਹ ਆਪਣੇ ਭਵਿੱਖ ਦੀ ਤਲਾਸ਼ ਕਰਦਾ ਖਾਸ ਕਰ canada ਦੇ ਵਿੱਚ।
ਸੁਖਵਿੰਦਰ ਜੀ, ਮੈਂ ਇਹਦੇ ਦੋ ਤਿੰਨ ਪਹਿਲੂਆਂ ਤੋਂ ਗੱਲ ਕਰਨੀ ਚਾਹਾਂਗੀ, ਇਜਾਜ਼ਤ ਦੇ ਦੇਣਾ। ਪਹਿਲੀ ਚੀਜ਼ ਤਾਂ ਦੇਖੋ, ਹਰ ਇੱਕ ਚੀਜ਼ ਦੇ ਦੋ, ਜਿਵੇਂ ਕੁਆਇਨ ਵੀ ਚੁੱਕੋਗੇ, ਸਿੱਕਾ ਵੀ ਚੱਕੋਗੇ ਤਾਂ ਉਹਦੇ ਦੋ ਪਾਸੇ ਹੁੰਦੇ ਨੇ।
ਜੀ।
ਇਸੇ ਤਰ੍ਹਾਂ ਇੱਕ ਪਾਸਿਓਂ ਕਿ ਸਾਡੇ ਬੱਚੇ ਬਾਰ੍ਹਵੀਂ ਕਰਕੇ ਤੇ ਉੱਥੇ ਜਾ ਕੇ ਉਹ ਕੰਮ ਕਰਦੇ ਨੇ ਜਿਹੜੇ ਸਾਡੇ ਸੂਬੇ 'ਚ ਆ ਕੇ ਬਿਹਾਰ ਜਾਂ ਯੂਪੀ ਤੋਂ ਕਰ ਰਹੇ ਨੇ, ਸੋ ਹੇਠਲੀ ਪੱਧਰ ਦੇ ਕੰਮਾਂ ਤੋਂ ਉੱਥੇ ਸ਼ੁਰੂ ਹੁੰਦੇ ਨੇ। ਸੋ ਇੱਕ ਗੱਲ ਤਾਂ ਇਸ ਪੱਖੋਂ ਚੰਗੀ ਹੋ ਗਈ, ਕਿਉਂਕਿ ਇਹ ਵੀ ਖਬਰਾਂ ਆਉਂਦੀਆਂ ਸਨ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਕਾਲਜਿਸ, ਯੂਨੀਵਰਸਿਟੀਜ਼ ਜਿਹੜੇ ਬਿਲਕੁਲ ਦੋ ਦੋ ਕਮਰਿਆਂ ਦੇ ਤੇ ਉਹ ਇੱਕ ਤਰੀਕੇ ਲੁੱਟ ਰਹੇ ਸਨ, ਤੇ ਉਸ ਤੋਂ ਬਾਅਦ ਨੌਕਰੀਆਂ ਨਹੀਂ ਸਨ, ਸੋ ਬੱਚੇ ਬਹੁਤ ਮਾੜੇ ਹਾਲ 'ਚ ਜਾਂਦੇ ਸਨ, ਪਿੱਛੇ ਵੀ ਕਾਫੀ ਮਾੜਾ ਹਾਲ ਸੀ। ਤਾਂ ਇੱਕ ਤਾਂ ਉਹ ਪੈਸੇ ਖਰਾਬ ਹੋਣ ਤੋਂ ਬਚਣਗੇ, ਯਾਨੀ ਬੱਚੇ ਇਸ ਥਾਂ ਤੇ ਜੇ ਪੰਜਾਬ ਅੰਦਰ ਕੁਝ ਧਿਆਨ ਕਰਨਗੇ ਕਿ ਅਸੀਂ ਸਿਰਫ ਆਈਲੈਟਸ ਨਾ ਕਰਕੇ ਇੱਥੇ ਪੜ੍ਹ ਲਿਖ ਕੇ ਅਸੀਂ ਹੋਰ ਰੁਜ਼ਗਾਰ ਦੀ ਭਾਲ ਕਰਾਂਗੇ ਤਾਂ ਉਹ ਬਹੁਤ ਵੱਖ ਹੋ ਜਾਏਗਾ।
ਜੀ
ਸਾਡੇ ਆਪਣੇ ਕੋਈ ਖੋਜ ਕਰਨੀ ਸ਼ੁਰੂ ਕਰੇ ਨਵੇਂ, ਭਾਵੇਂ ਐਗਰੀਕਲਚਰ ਦੇ ਵਿੱਚ ਜਾਂ ਕੋਈ ਗੱਲ ਕਰਨੀ ਚਾਹੇ ਕਿ ਰਿਸਰਚ ਵਾਲੇ ਪਾਸੇ ਅਸੀਂ ਕੋਈ ਹੋਰ ਨਵੇਂ ਦੇ ਸੱਦੇ ਤੈਅ ਕਰ ਸਕੀਏ, ਜਾਂ ਸਾਡੇ ਚੰਗੇ doctor, engineer, I A S, I P S ਉੱਧਰਲੇ ਪਾਸੇ ਨੂੰ ਧਿਆਨ ਹੋਏਗਾ।
ਹਾਂ
ਪਹਿਲਾ ਪੱਖ।
ਜੀ
ਜੇ ਸਿੱਕੇ ਦਾ ਦੂਸਰਾ ਪਹਿਲੂ ਦੇਖੀਏ, ਪੰਜਾਬੀ ਅੱਜ ਤੋਂ ਨਹੀਂ ਸਦੀਆਂ ਤੋਂ ਉਹਨਾਂ ਦਾ ਰੁਝਾਨ ਰਿਹਾ ਪ੍ਰਵਾਸ ਵੱਲ। ਤਾਂ ਉਹਦੇ ਵਿੱਚ ਅਹਿਮ ਗੱਲ ਇਹ ਹੈ, ਜਿਵੇਂ ਪਹਿਲੀ ਵਾਰ ਜੇ ਤੁਸੀਂ ਧਿਆਨ ਕਰੋਗੇ canada ਗਏ ਸੀ, ਕਿੱਡੇ ਔਖੇ ਹੋ ਕੇ, ਅੱਜ ਤੱਕ ਉਹ ਯਾਦ ਕੀਤਾ ਜਾਂਦਾ ਕਿਵੇਂ ਜਹਾਜ਼ ਤੇ ਉਹਨਾਂ ਤੇ ਧੱਕਾ ਹੋਇਆ, ਕਿਵੇਂ ਮਾਰੇ ਗਏ, ਜਿਵੇਂ ਜ਼ੁਲਮ ਹੋਇਆ। ਤਾਂ ਗੱਲ ਇਹ ਹੈ ਕਿ ਪੰਜਾਬੀ ਹਮੇਸ਼ਾ ਔਖੇ ਰਾਹ ਚੋਂ ਨਿੱਤਰ ਕੇ ਆਉਂਦੇ ਨੇ ਤੇ ਜਿੱਤ ਹਾਸਲ ਕਰਦੇ ਨੇ। ਸਾਡੇ ਚੇਤੇ ਹੋਵੇ ਤਾਂ dogs and Indians are not allowed ਇਹ ਭਾਰਤ ਵਿੱਚ ਵੀ ਲੱਗੇ ਹੁੰਦੇ ਸੀ।
ਹੂੰ
ਤਾਂ ਉਹ ਜਿਹੜਾ ਕਹਿੰਦੇ ਹੁੰਦੇ ਸਨ ਕਿ ਬ੍ਰਿਟਿਸ਼ ਰਾਜ ਕਦੇ ਉਹਦਾ ਸੂਰਜ ਡੁੱਬਦਾ ਨਹੀਂ, ਤੁਹਾਡੇ ਸਾਹਮਣੇ ਹੈ ਕਿ ਕਿਵੇਂ ਰਿਸ਼ੀ ਸੂਨਕ ਜੋ ਕਿ ਇੰਡੀਅਨ origin ਵਾਲੇ ਹੁੰਦੇ ਆ ਕਿਸ ਤਰੀਕੇ ਉਸ ਪੱਧਰ ਤੱਕ ਪਹੁੰਚੇ। ਯਾਨੀ ਜੋ ਭਾਰਤੀ ਤੇ ਉਹਨਾਂ ਵਿੱਚੋਂ ਵੀ ਪੰਜਾਬੀ ਤਾਂ ਖਾਸ ਤੌਰ ਤੇ ਜੂਝਣਾ ਜਾਣਦੇ ਨੇ।
ਜੀ।
ਸੋ ਉਹ ਇਹੋ ਜਿਹੇ ਔਖੇ ਸਮੇਂ ਨੂੰ, ਕਿਉਂਕਿ ਸਾਡੇ ਉੱਥੇ ਬੜੇ ਸਿਰਕੱਢ ਸਾਡੇ ਐਨ ਆਰ ਆਈ ਬੈਠੇ ਨੇ ਜਿਹੜੇ ਪੱਕੇ ਤੌਰ ਤੇ ਨਾ ਸਿਰਫ ਉਚੇਰੀਆਂ ਪਦਵੀਆਂ ਉਹਨਾਂ ਦੀਆਂ, ਤੁਸੀਂ ਦੇਖਦੇ ਹੋ ਕਿ ਪੋਲੀਟੀਕਲ ਫਿਗਰਸ ਵੀ ਬਹੁਤ ਤਗੜੇ ਪਹੁੰਚ ਚੁੱਕੇ ਹੋਏ ਨੇ ਉੱਪਰ। ਸੋ ਉਹ ਪੰਜਾਬੀ ਜਿਹੜੇ ਰਤਾ ਮਸਾ ਆਪਣਿਆਂ ਦਾ ਹੀ ਥੋੜ੍ਹਾ ਜਿਹਾ ਹੋਰ ਗਿਣਤੀ ਵਧਾਉਣ ਵਿੱਚ, ਥੋੜ੍ਹਾ ਜਿਹਾ ਉਹਨਾਂ ਦੇ ਲਈ ਰੁਜ਼ਗਾਰ ਪੈਦਾ ਕਰਨ ਵਿੱਚ ਜਾਂ ਆਪਣੀ ਸਟਰੈਂਥ ਇਨਕਰੀਜ਼ ਕਰਨ ਲਈ ਇਹ ਗਿਣਤੀ ਵਾਸਤੇ ਇਹ ਸਾਰਾ ਕੁਛ ਜੇ ਉਹ ਵੀ ਸ਼ੁਰੂ ਕਰ ਲੈਣ ਤਾਂ ਵੱਖੋ ਵੱਖਰੇ ਮੁਲਕਾਂ 'ਚ ਹੀ ਉਹਨਾਂ ਦੀ ਇੰਨੀ, ਸਾਡੀ ਤਾਂ ਪੰਜਾਬੀਆਂ ਦੀ ਤਾਦਾਦ ਹੈ ਕਿ ਉਹ ਇੱਕ ਦੂਜੇ ਦੀ ਮਦਦ ਦੇ ਵਾਸਤੇ ਜਾਂ ਸਾਡੇ ਹੀ ਆਪਣਿਆਂ ਨੂੰ ਐਡਜਸਟ ਕਰਨਾ ਉਹਨਾਂ ਲਈ ਕੋਈ ਬਹੁਤਾ ਔਖਾ ਹੋਣ ਵਾਲਾ ਨਹੀਂ। ਸੋ ਇਹ ਯਾਨੀ ਮਿਸਾਲ ਵਜੋਂ ਸਾਡੇ ਤਾਂ ਲਾਸ ਏਂਜਲਸ ਵਿੱਚ ਇੱਕ ਦੁਨੀਆ ਦੇ ਚੋਟੀ ਦੇ ਸਾਡੇ ਡਾਕਟਰ ਰਜਿੰਦਰ ਹੀ ਇਕੱਲੇ, ਮੈਂ ਜਿਨ੍ਹਾਂ ਦੀ ਗੱਲ ਕਰਾਂ ਕਿ ਦੰਦਾਂ ਦੇ ਡਾਕਟਰ ਤੋਂ ਸ਼ੁਰੂ ਹੋ ਕੇ ਹੁਣ ਉਹ ਖਰਬਾਂ ਪਤੀ ਨੇ, ਉੱਥੇ ਉਹਨਾਂ ਦੇ ਆਪਣੇ ਜਹਾਜ਼ ਨੇ ਤੇ ਉਹਨਾਂ ਨੇ ਬੇਅੰਤ ਉੱਥੋਂ ਦੇ ਅਮਰੀਕਨਾਂ ਨੂੰ ਨੌਕਰੀਆਂ ਦਿੱਤੀਆਂ ਹੋਈਆਂ, ਉਹਨਾਂ ਦੇ ਥੱਲੇ ਕੰਮ ਕਰਨ ਵਾਲੇ ਇਸ ਵੇਲੇ ਲਗਭਗ ਮੇਰਾ ਖਿਆਲ ਹੈ ਕਈ ਹਜ਼ਾਰ ਹੋਣਗੇ ਜੋ ਉਹਨਾਂ ਦੇ ਅਧੀਨ ਕੰਮ ਕਰਦੇ ਨੇ। ਸੋ ਸਾਡੇ ਜਿਹੜੇ ਉੱਥੇ ਐਸਟੈਬਲਿਸ਼ਡ ਪੰਜਾਬੀ ਬਾਹਰਲੇ ਮੁਲਕਾਂ 'ਚ ਨੇ, ਉਹ ਅੱਗੋਂ ਰੁਜ਼ਗਾਰ ਉੱਥੋਂ ਦੇ ਲੋਕਾਂ ਨੂੰ ਦੇ ਰਹੇ ਨੇ। ਤਾਂ ਉਹ ਇੱਕ ਤਰੀਕੇ ਕਾਬਜ਼ ਸਥਿਤੀ 'ਚ ਨੇ, ਉੱਪਰ ਨੇ, ਉਹਨਾਂ ਦਾ ਹੱਥ ਉੱਪਰ ਆ। ਸੋ ਅੱਜ ਜਾਂ ਕੱਲ੍ਹ ਕਦੇ ਵੀ ਤੁਸੀਂ ਸੋਚ ਸਕਦੇ ਹੋ ਕਿ ਜੇ ਕਦੇ ਨਾ ਡੁੱਬਣ ਵਾਲਾ ਰਾਜ ਵੀ ਡੁੱਬ ਗਿਆ ਸੀ ਤਾਂ ਕੋਈ ਵੱਡੀ ਗੱਲ ਨਹੀਂ। ਹੋਰਨਾਂ ਮੁਲਕਾਂ 'ਚ ਜਿੰਨੇ ਉਹ ਸਟਰੋਂਗ ਹੁੰਦੇ ਜਾਣਗੇ, ਜਿੰਨੀਆਂ ਨੀਹਾਂ ਤਗੜੀਆਂ ਕਰੀ ਜਾਣਗੇ, ਤਾਂ ਉਹਨਾਂ ਮੁਲਕਾਂ ਤੇ ਵੀ ਸਾਡੇ ਪੰਜਾਬੀ ਬੜੇ ਖੂਬਸੂਰਤ ਤਰੀਕੇ ਨਾਲ ਰਾਜ ਕਰ ਸਕਣਗੇ। ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਜੇ ਪੋਲੀਟੀਕਲੀ ਮੋਟੀਵੇਟਿਡ, ਤਾਂ ਇਹ ਸਦੀਵੀ ਤਾਂ ਹੁੰਦੀ ਨਹੀਂ, ਪੋਲੀਟੀਕਲ ਪਾਵਰ ਚੇਂਜ ਹੁੰਦੀ ਜੇ। ਅੱਜ ਦੇ ਦਿਨ ਸਖਤਾਈ ਜਿਵੇਂ ਕਰਦੇ ਪਏ ਨੇ, ਤਾਂ ਇਹ ਸਮਾਂ ਬਦਲਣ ਨਾਲ ਇਹ ਜ਼ਰੂਰ ਪਹੀਆ ਜੋ ਚੱਕਰ ਹੁੰਦਾ ਨਾ ਜੀ ਸਮੇਂ ਦਾ, ਇਹ ਜ਼ਰੂਰ ਤਬਦੀਲ ਹੁੰਦਾ ਜੇ। ਤਾਂ ਉਮੀਦ ਕਰਦੇ ਹਾਂ ਕਿ ਇਹਦੇ 'ਚ ਕਾਫੀ ਹੋਰ ਬਿਹਤਰੀ ਜਿਵੇਂ ਹੀ ਇਹ ਤਬਦੀਲੀ ਉੱਪਰੋਂ ਹੋਏਗੀ ਹੋਣੀ ਸ਼ੁਰੂ ਹੋ ਜਾਏਗੀ। ਪਰ ਉਹਦੇ ਵਿੱਚ ਕੁਝ ਚੀਜ਼ਾਂ ਹੋਰ ਲੋੜ ਨੇ ਕਿ ਜਿਹੜੇ ਹੁਣ ਵਾਪਸ ਆਉਣਗੇ।
ਹੂੰ ਜੀ ਹੂੰ
ਇਸ ਵੇਲੇ ਸਾਡੇ ਇੱਕ ਸਿਸਟਮ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ, ਉਹ ਹੁੰਦੀ ਹੈ ਮੈਂਟਲ ਹੈਲਥ, ਕਿ ਭਈ ਔਖੇ ਸਮੇਂ ਨੂੰ ਕਿਵੇਂ ਜੂਝਣਾ। ਉਹ ਸਾਡਾ ਅੱਗੇ ਤਾਂ ਸਾਡਾ ਧਰਮ ਇੱਕ ਰੋਲ ਅਦਾ ਕਰਦਾ ਸੀ, ਜਿਹੜਾ ਇੱਕ ਉਹਨਾਂ ਨੂੰ ਮੈਂਟਲ ਸਪੋਰਟ ਦਾ ਸਿਸਟਮ ਹੁੰਦਾ ਸੀ, ਤਗੜੇ ਰਹੋ, ਚੜ੍ਹਦੀ ਕਲਾ 'ਚ ਰਹੋ। ਉਹ ਸਾਡਾ ਮਨਫੀ ਹੁੰਦਾ ਜਾਂਦਾ ਜੇ, ਕਮਜ਼ੋਰ ਹੋ ਗਿਆ। ਤੇ ਬਾਕੀ ਅਸੀਂ ਸਾਰੀ ਤਣਾਅ ਦੇ ਵਿੱਚ ਆ ਚੌਵੀ ਘੰਟੇ। ਅਸੀਂ ਗਿਣਦੇ ਹਾਂ ਕਿ ਜੇ ਕੋਈ ਮੈਂਟਲ ਹੈਲਥ ਦਾ ਮਤਲਬ ਹੈ ਪਾਗਲਖਾਨਾ, ਇਸ ਤਰ੍ਹਾਂ ਦੀ ਬਿਲਕੁਲ ਹੀ ਨਹੀਂ ਹੈ। ਰੱਤੀ ਮਾਸਾ ਸਟ੍ਰੈਸ ਨੂੰ ਡੀਲ ਕਿਵੇਂ ਕਰਨਾ, ਇਹ ਬੜਾ ਇੱਕ ਮੇਜਰ ਟੌਪਿਕ ਜੇ ਇੱਕ ਮੈਡੀਕਲ ਵਿੱਚ ਵੀ, how to deal with stress, ਕਿ ਇੰਨੀ ਕੀ ਗੱਲ ਸਮਝਾਣੀ ਹੁੰਦੀ ਜੇ ਉਹਨੂੰ ਤੁਸੀਂ ਸਿਟਿੰਗ ਦੇਣੀ ਹੈ, ਬੈਠੋ ਸਮਝਾਓ ਵੀ ਕੋਈ ਗੱਲ ਨਹੀਂ, ਔਖਾ ਸਮਾਂ ਆਉਂਦਾ, ਜਰ ਜਾਓ, ਲੰਘ ਜਾਂਦਾ, ਅੱਗੋਂ ਵਧੀਆ ਸਮਾਂ ਆਉਂਦਾ ਹੀ ਆਉਂਦਾ। ਸੋ ਉਹ ਚੀਜ਼ ਜਿਹੜੀ ਸਾਡੀ ਸਟ੍ਰੈਸ ਘਟਾਉਣ ਵਾਲਾ ਸਿਸਟਮ ਮਨਫੀ ਹੈ, ਉਹਦੇ ਲਈ ਸਾਨੂੰ ਜ਼ਰੂਰ, ਕਿਉਂਕਿ ਸਾਡੇ ਪੰਜਾਬ 'ਚ ਐਨ ਜੀ ਓਜ਼ ਬਹੁਤ ਸਾਰੀਆਂ ਕੰਮ ਕਰ ਰਹੀਆਂ ਨੇ, ਤੁਹਾਡੇ ਪ੍ਰੋਗਰਾਮ ਨੂੰ ਕਿਉਂਕਿ ਬਹੁਤ ਸੂਝਵਾਨ ਲੋਕ ਸੁਣਦੇ ਨੇ, ਤਾਂ ਉਹਨਾਂ ਵਿੱਚੋਂ ਹੀ ਸ਼ਾਇਦ ਹੋ ਸਕਦਾ ਕੋਈ ਯੂਥ ਕਲੱਬਸ ਕੋਈ ਇਸ ਤਰੀਕੇ ਸ਼ੁਰੂ ਹੋਣ ਜਿਹੜੇ ਇੰਜ ਦਾ ਸਪੋਰਟ ਸਿਸਟਮ ਤਿਆਰ ਕਰਨ। ਫਿਰ ਦੂਜੀ ਗੱਲ ਕਿ ਨੌਕਰੀਆਂ ਅਸੀਂ ਸੈਲਫ ਜਨਰੇਟ ਸ਼ੁਰੂ ਕਰੀਏ, ਕਿ ਸਾਡੇ ਇੱਥੇ ਵੇਖੋ ਨਾ, ਮੈਂ ਤਾਂ ਹੈਰਾਨ ਆ ਵੀ ਸਟ੍ਰਾਬੇਰੀਜ਼, ਕੀਵੀਜ਼ ਇਹੋ ਜਿਹੀਆਂ ਚੀਜ਼ਾਂ ਵੀ ਇੱਥੇ ਲਾਉਣ ਲੱਗ ਗਏ ਨੇ। ਡਰੈਗਨ ਫਰੂਟਸ ਤੱਕ ਸਾਡੇ ਪੰਜਾਬੀਆਂ ਨੇ ਸ਼ੁਰੂ ਕਰ ਲਿਆ ਵੀ ਕਿਵੇਂ ਉਹਨੂੰ ਠੰਡਾ ਰੱਖਣਾ, ਮਾਹੌਲ ਕਿਵੇਂ ਉੱਤੇ ਪਾ ਕੇ ਉਹਨਾਂ ਨੇ ਸ਼ੀਟਸ ਤੇ, ਜੇ ਪੰਜਾਬ ਅੰਦਰ ਇਹੋ ਜਿਹੀ ਚੀਜ਼ ਹੋ ਸਕਦੀ ਹੈ ਤਾਂ ਫਿਰ ਕੇਸਰ ਤੱਕ ਦੀ ਖੇਤੀ ਨਾਲ ਉਹ ਖਰਬਾਂ ਕਮਾਉਣ ਲੱਗ ਗਏ ਸਾਡੇ ਪੰਜਾਬੀ ਇੱਥੇ ਹੀ ਪੰਜਾਬ ਵਿੱਚ। ਤਾਂ ਇਹੋ ਜਿਹੀਆਂ ਜੋ ਅਸੀਂ ਆਪ ਸੈਲਫ ਜਨਰੇਟ ਕਰੀਏ, ਜਿਸ ਵਿੱਚ ਕੁਛ ਤਬਦੀਲੀ, ਯਾਨੀ ਸਿਰਫ ਇੱਕ ਅਸੀਂ ਕਣਕ ਚੌਲ ਤੋਂ ਥੋੜ੍ਹਾ ਜਿਹਾ ਹਟ ਕੇ ਜੇ ਇਹਨਾਂ ਪਾਸਿਆਂ ਵੱਲ ਧਿਆਨ ਕਰਾਂਗੇ, ਫੁੱਲਾਂ ਦੀ ਖੇਤੀ ਕਰ ਲਈਏ ਜਾਂ ਹੋਰ ਬਹੁਤ ਚੀਜ਼ ਹੈ, ਇਕੱਲੀ ਖੇਤੀ ਕਿਉਂ, ਬਹੁਤ ਹੋਰ ਚੀਜ਼ਾਂ ਜਿੱਥੋਂ ਅਸੀਂ ਇਹ ਜਨਰੇਟ ਕਰ ਸਕਦੇ ਹਾਂ। ਸਾਡੇ 'ਚ ਰਿਲੀਜੀਅਸ ਟੂਰਿਜ਼ਮ ਮਨਫੀ ਹੈ, ਜੇ ਕਿਤੇ ਉਸ ਪਾਸੇ ਵੱਲ ਰਤਾ ਕੁ ਧਿਆਨ ਕਰ ਲਈਏ ਕਿ ਸਾਡੀ ਤਾਂ ਯਾਨੀ ਦੁਨੀਆ ਦੇ ਜਿੱਥੇ ਮਰਜ਼ੀ ਹਿੱਸੇ ਵਿੱਚ ਕੋਈ ਪੰਜਾਬੀ ਬੈਠਾ ਹੋਏਗਾ, ਉਹਦੇ ਲਈ ਮੁਕੱਦਸ ਥਾਂ ਹੈ ਜੀ। ਅਸੀਂ ਜਾਈਏ, ਅਸੀਂ ਸਰਹੰਦ ਜਾਈਏ, ਫਤਿਹਗੜ੍ਹ ਸਾਹਿਬ ਦੇਖ ਕੇ ਆਈਏ, ਅਸੀਂ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਆਈਏ। ਇਹ ਚੀਜ਼ਾਂ ਦੇ ਨਾਲੋਂ ਨਾਲ ਸਾਡਾ ਤਾਂ ਬਹੁਤ ਤਗੜਾ ਇਤਿਹਾਸ, ਰੋਪੜ 'ਚ ਹੀ ਦੇਖੋ ਪੰਜ ਜਨਰੇਸ਼ਨਸ ਉੱਥੇ ਪਈਆਂ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਮੇਨਟੇਨ ਕਰਕੇ ਉਹਨਾਂ ਥਾਵਾਂ ਤੇ, ਮੈਂ ਜਿਵੇਂ ਅੱਗੇ ਵੀ ਇੱਕ ਵਾਰ ਆਪਾਂ ਗੱਲ ਕੀਤੀ ਸੀ ਕਿ ਗੋਆ ਵਿੱਚ ਮੈਂ ਦੇਖਿਆ ਕਿ ਇੱਕ ਵੀ ਬੰਦਾ ਵਿਹਲੜ ਨਹੀਂ, ਸਾਰੇ ਨਿੱਕੇ ਤੋਂ ਵੱਡੇ ਬੱਚੇ ਲੱਗੇ ਹੋਏ ਨੇ। ਕਾਰਨ ਕੀ ਕਿ ਜੇ ਇੱਕ ਹੋਟਲ ਬਣਾ ਲੈਂਦੇ ਨੇ ਤਾਂ ਉੱਥੇ ਜਿਹੜਾ ਵਾਟਰ ਸਪੋਰਟਸ ਨੇ, ਕਿ ਉਹ ਕਿਸ਼ਤੀਆਂ ਚਲਾਉਣੀਆਂ, ਹੋਰ ਸਪੋਰਟਸ, ਉਹ ਵੀ ਉੱਥੇ ਦੇ ਪਿੰਡ ਦੇ ਜਿਹੜੇ ਆਸ-ਪਾਸ ਦੇ ਪੰਜ ਉਹੀ ਕਰਦੇ ਨੇ। ਅੰਦਰ ਵੇਟਰ ਦਾ ਕੰਮ, ਕੁੱਕ ਦਾ ਕੰਮ, ਟੈਕਸੀਆਂ ਲੈ ਕੇ ਆਉਣ ਵਾਲੇ, ਉੱਥੇ ਕੱਪੜੇ ਬਣਾ ਕੇ ਦੇਣ ਵਾਲੇ, ਉੱਥੇ ਦੀਆਂ ਗੋਗਲਸ ਬਣਾਉਣੀਆਂ, ਉਹ ਨਿੱਕੇ ਨਿੱਕੇ ਜਿਹੜੇ ਤੁਸੀਂ ਯਾਨੀ ਫਰਿੱਜ ਮੈਗਨੇਟਸ ਤੋਂ ਲੈ ਕੇ ਹਰ ਚੀਜ਼ ਜਨਰੇਟ ਕਰਕੇ ਉੱਥੇ ਹਰ ਛੋਟੇ ਤੋਂ ਵੱਡਾ ਬੱਚਾ ਪੂਰੇ ਘਰ ਜਿੰਨੇ ਪੰਜ ਪਿੰਡ ਸਾਰੇ ਕੰਮਾਂ 'ਚ ਲੱਗੇ ਨੇ। ਸਾਡੇ ਰਿਲੀਜੀਅਸ ਟੂਰਿਜ਼ਮ ਦੇ ਵਿੱਚ ਉੱਥੇ ਤੁਸੀਂ ਲਾਈਟ ਐਂਡ ਸਾਊਂਡ ਸ਼ੋਅ ਕਰ ਸਕਦੇ ਆ ਜੀ, ਇਸ ਤਰੀਕੇ ਦਾ ਇੱਥੇ ਇਹ ਹੋਇਆ, ਇੰਝ ਅਸੀਂ ਆਹ ਉੱਥੇ ਦੇ ਕੱਪੜੇ ਬਣਾ ਕੇ ਇੱਥੇ ਦੀਆਂ ਚੀਜ਼ਾਂ ਉਸ ਤਰ੍ਹਾਂ ਦੀਆਂ ਘੜ ਕੇ ਉਹ ਉਹ ਚੀਜ਼ਾਂ ਜੇ ਅਸੀਂ ਵੀ ਕਿਤੇ ਇਸ ਤਰ੍ਹਾਂ ਦੇ ਲੋਕਲ ਏਰੀਆ ਦੇ ਵਿੱਚ ਸਾਰਿਆਂ ਨੂੰ ਕੰਮਕਾਰ ਵਿੱਚ ਜਨਰੇਟ ਕਰ ਸਕੀਏ, ਜਾਂ ਫਿਰ ਜਿਵੇਂ ਅਮੁਲ ਨੇ ਕੀਤਾ, ਅਸੀਂ ਕੋਆਪਰੇਟਿਵ ਸੁਸਾਇਟੀਜ਼ ਸ਼ੁਰੂ ਕਰੀਏ ਜਿੱਥੇ ਸਾਰੇ ਆਪੋ ਆਪਣੇ ਕੰਮ ਦੇ ਵਿੱਚ ਸਾਡੇ ਕਿਸਾਨ ਵੀਰ ਵੀ ਉੱਥੇ ਪਿੰਡ ਪੱਧਰ ਤੇ ਜਦੋਂ ਇਸ ਤਰ੍ਹਾਂ ਦੀ ਚੀਜ਼ ਸ਼ੁਰੂ ਹੋਏਗੀ ਤਾਂ ਤੁਸੀਂ ਦੇਖੋਗੇ ਇਹ ਇਨਕਮ ਵੀ ਜਨਰੇਟ ਹੋਏਗੀ, ਉਹਨਾਂ ਲਈ ਕੰਮਕਾਰ ਵੀ ਮਿਲੇਗਾ। ਤੇ ਫਿਰ ਗੱਲ ਇਹ ਹੈ ਕਿ ਇਹ ਜੇ ਅਸੀਂ ਜ਼ਲਾਲਤ ਮੰਨ ਕੇ ਚੱਲਾਂਗੇ ਨਾ, ਫਿਰ ਤਾਂ ਸਾਡੇ ਕੋਲ ਕੋਈ ਰਾਹ ਹੀ ਨਹੀਂ ਹੋਏਗਾ ਕਿ ਕਿਉਂਕਿ ਇਹ ਤਾਂ canada ਸਿੱਧੇ ਇੱਕ ਤਰੀਕੇ ਜ਼ਲਾਲਤ ਵੱਲ ਉਤਰਿਆ ਕਿ ਚਾਰ ਚਾਰ ਘੰਟੇ ਤੁਹਾਨੂੰ ਪਹਿਲਾਂ ਚੈਕਿੰਗ ਕਰਾਂਗੇ, ਤੁਸੀਂ ਆਓ। ਤਾਂ ਇਹ ਚੀਜ਼ ਮੇਰਾ ਖਿਆਲ ਹੈ ਪੰਜਾਬੀਆਂ ਨੂੰ ਦਿਲ 'ਚ ਸਾਂਭ ਕੇ ਰੱਖਣੀ ਚਾਹੀਦੀ ਹੈ। ਕੋਈ ਗੱਲ ਨਹੀਂ, ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਸਾਡੇ ਉੱਥੇ ਬੈਠੇ ਨੇ ਆਲਰੇਡੀ ਉੱਚੀਆਂ ਪਦਵੀਆਂ ਤੇ, ਉਹਨਾਂ ਨੂੰ ਵੀ ਇਹ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਖਿਆਲ ਰੱਖਣ ਦੀ ਲੋੜ ਹੈ ਕਿ ਇਸ ਵੇਲੇ ਜਿਸ ਤਰੀਕੇ ਦੀ ਮੂਵਮੈਂਟ ਹੈ, ਹਾਲੇ ਉਹ ਸਾਇਲੈਂਟ ਨੇ, ਪਰ ਉਹ ਕਦੇ ਵੀ ਅੱਗ ਜਦੋਂ ਅਹ ਸੁਖਵਿੰਦਰ ਜੀ ਫੈਲਦੀ ਜੇ ਨਾ ਜੰਗਲ ਦੀ, ਉਹ ਫਿਰ ਪਰਵਾਹ ਨਹੀਂ ਕਰਦੀ ਕਿਸ ਕਿਸਮ ਦੀ ਲੱਕੜ ਏ, ਬਹੁਤ ਵਧੀਆ ਜੇ ਕਿ ਘਟੀਆ ਜੇ, ਉਹਨੇ ਸਾਰੇ ਨੂੰ ਹੀ ਆਪਣੀ ਚਪੇਟ 'ਚ ਲੈਣਾ ਹੁੰਦਾ।
ਜੀ। ਹੂੰ।
ਸੋ ਇਸੇ ਤਰ੍ਹਾਂ ਇਹ ਜਿਹੜੇ ਅੱਜ ਸ਼ਾਇਦ ਇਹ ਸੋਚਦੇ ਹੋਣਗੇ ਕਿ ਅਸੀਂ ਸੁਰੱਖਿਅਤ ਹਾਂ, ਸਾਡੇ ਤੱਕ ਇਹ ਸੇਕ ਨਹੀਂ ਲੱਗਿਆ, ਤਾਂ ਕੱਲ੍ਹ ਨੂੰ ਉਹਨਾਂ ਦੀ ਰਿਸ਼ਤੇਦਾਰੀ ਵਿੱਚ ਉਹਨਾਂ ਦੇ ਦੂਰ ਨੇੜਿਆਂ ਇਹ ਚੀਜ਼ ਜ਼ਰੂਰ ਕਿਸੇ ਨਾ ਕਿਸੇ ਤਰੀਕੇ ਸੇਕ ਪਹੁੰਚਦਾ। ਸੋ ਉਹਨਾਂ ਨੂੰ ਵੀ ਆਪਣੀ ਸਟਰੈਂਥ ਇਕੱਠੀ ਕਰਨ ਦੀ ਲੋੜ ਹੈ, ਇਕਜੁੱਟ ਹੋਣ, ਕਿ ਇਹੋ ਜਿਹਾ ਮਾਹੌਲ ਹੋਵੇ ਤਾਂ ਉਹ ਵੀ ਆਪਣੀ ਫਾਈਟ ਆਊਟ ਕਰ ਸਕਣ ਇਸ ਮਾਹੌਲ ਨੂੰ। ਸੋ ਇਸੇ ਤਰ੍ਹਾਂ ਹੋਰਨਾਂ ਮੁਲਕਾਂ 'ਚ ਜਿਹੜੇ ਬੈਠੇ ਨੇ ਪੰਜਾਬੀਆਂ ਨੂੰ ਇਸ ਵੇਲੇ ਇੱਕ ਲੋੜ ਹੈ, ਕਿਉਂਕਿ ਔਖੇ ਸਮੇਂ ਪੰਜਾਬੀ ਅਹ ਦੂਜਿਆਂ ਦੀਆਂ ਵੀ ਜਦੋਂ ਦੇਖਦੇ ਆ ਨਾ ਲੋੜਾਂ, ਉਹਨਾਂ ਲਈ ਵੀ ਖੜੇ ਹੋ ਜਾਂਦੇ ਨੇ ਕਿ ਉਹ ਲੰਗਰ ਕਿੱਥੇ ਜਾ ਕੇ ਸੀਰੀਆ 'ਚ ਵੀ ਲਾ ਕੇ ਬਹਿ ਜਾਂਦੇ ਨੇ। ਸੋ ਮੇਰਾ ਖਿਆਲ ਹੈ ਅੱਜ ਉਹ ਲੰਗਰ ਦੀ ਥਾਂ ਤੇ ਜੇ ਆਪਾਂ ਇਕਜੁੱਟ ਹੋ ਕੇ ਕੋਈ ਇਸ ਤਰੀਕੇ ਦਾ ਜਨਰੇਟ ਕਰੀਏ ਜਿੱਥੇ ਅਹ ਸਾਨੂੰ ਨੌਕਰੀਆਂ ਜੋਗਾ ਤੇ ਬੱਚਿਆਂ ਨੂੰ ਹੱਲਾਸ਼ੇਰੀ ਦਈਏ ਵੀ ਪਹਿਲਾਂ ਤਾਂ ਆਪ ਪੜ੍ਹੋ ਤੇ ਪੰਜਾਬ ਦੀ ਵਾਗਡੋਰ ਸਾਂਭਣ ਵੱਲ ਤੁਰੋ।
ਹੂੰ ਮੈਡਮ, ਕਾਰਨ ਇਹ ਆ ਕਿ ਜਿਵੇਂ ਤੁਸੀਂ ਕਿਹਾ ਕਿ ਮੌਕੇ ਇੱਥੇ ਮਤਲਬ ਕਿ ਤਲਾਸ਼ਣੇ ਚਾਹੀਦੇ ਜਾਂ ਇਸ ਤਰ੍ਹਾਂ ਕਰਨਾ ਚਾਹੀਦਾ। bhagwant mann ਸਾਹਿਬ ਨੇ ਵੀ ਕਿਹਾ ਸੀ ਕਿ ਰਿਵਰਸ ਮਾਈਗ੍ਰੇਸ਼ਨ ਹੋਏਗੀ, ਇੱਥੇ ਗੋਰੇ ਆਇਆ ਕਰਨਗੇ। ਇਹ ਦਾਅਵੇ ਹਕੀਕਤ ਰੂਪ ਦੇ ਵਿੱਚ ਨਜ਼ਰ ਨਹੀਂ ਆਉਂਦੇ ਉਸ ਢੰਗ ਦੇ ਨਾਲ ਮਤਲਬ ਲਾਗੂ ਹੁੰਦੇ, ਜਿਵੇਂ ਇੱਥੇ ਗੈਂਗਸਟਰਵਾਦ ਦਾ ਬੋਲਬਾਲਾ ਜਾਂ ਕੋਈ ਦੋ ਪੈਸੇ ਕਮਾਉਂਦਾ ਤਾਂ ਉਹਨੂੰ ਧਮਕੀਆਂ ਜਾਂ ਉਹਨੂੰ ਡਰਾਵੇ ਜਾਂ ਸਿੱਧਾ ਕਹਿ ਲਓ ਕਿ ਗੋਲੀ ਮਾਰ ਕੇ ਖਤਮ ਕਰਨ ਵਾਲਾ ਸੀਨ, ਉਹ ਸਾਰਾ ਕੁਝ ਆ। ਜਿਹੜੇ ਰਿਵਰਸ ਮਾਈਗ੍ਰੇਸ਼ਨ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਉੱਥੇ ਬੈਠ ਕੇ ਉੱਥੋਂ ਦੇ ਹਾਲਾਤਾਂ ਬਾਰੇ ਦੱਸਦੇ ਨੇ, ਉਹਨਾਂ ਤੇ ਵੀ ਸਵਾਲ ਖੜੇ ਹੁੰਦੇ। ਜਿਹੜੇ ਇੱਥੇ ਕੁਝ ਕਰ ਰਹੇ ਨੇ ਜਾਂ ਕਰਨਾ ਚਾਹੁੰਦੇ ਨੇ ਜਾਂ ਉਹ ਮਤਲਬ ਕਿ ਆਪਣਾ ਕੋਈ ਥੋੜਾ ਬਹੁਤਾ ਬਿਜ਼ਨਸ ਸ਼ੁਰੂ ਕਰਦੇ ਨੇ ਜਾਂ ਕੁਝ ਵੀ ਹੁੰਦਾ, ਪਰ ਉਹ ਇੱਕ ਡਰ ਸਹਿਮ ਦਾ ਮਾਹੌਲ ਉਹਨਾਂ ਦੇ ਅੰਦਰ ਬਣਿਆ ਰਹਿੰਦਾ ਹੈ ਕਿ ਇਹਦਾ ਫਿਊਚਰ ਕੀ ਆ। ਜਿਵੇਂ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਉਹ ਸਾਰੇ ਕਿਤੇ ਹੀ ਹੁੰਦਾ। ਪਰ ਇੱਥੇ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਕਲਚਰ ਜਾਂ ਸੱਭਿਆਚਾਰ ਨੂੰ ਉਸ ਢੰਗ ਨਾਲ ਨਹੀਂ ਸਮਝਿਆ ਜਾਂਦਾ ਕਿ ਜੇ ਹੁਣ, ਕਿਉਂਕਿ ਫਿਰ ਵੀ ਮੰਨ ਲਓ ਕਿ ਜੇ ਮੰਨ ਲਓ ਕਿ ਕਿਸੇ ਨੂੰ ਕਹਿ ਤਾ ਕਿ ਭਾਈ canada 'ਚ ਹਾਲਾਤ ਏਦਾਂ ਬਣ ਰਹੇ ਨੇ ਜਾਂ america 'ਚ ਏਦਾਂ ਦੇ ਨੇ ਜਾਂ ਵਿਦੇਸ਼ 'ਚ ਕੀ ਰੱਖਿਆ, ਤਾਂ ਅਗਲਾ ਕਹਿੰਦਾ ਹੈ ਕਿ ਇੱਕ ਵਾਰੀ ਜਾ ਤੇ ਆਈਏ, ਇੱਕ ਵਾਰੀ ਵੇਖ ਤੇ ਆਈਏ। ਮਤਲਬ ਸੇਕ ਲੱਗ ਜਾਂਦਾ, ਉਸ ਤੋਂ ਬਾਅਦ ਵੀ ਇੱਕ ਮਤਲਬ ਕਿ ਉਹ ਮਨ ਦੇ ਅੰਦਰ ਇੱਕ ਉਹ ਹੁੰਦਾ ਹੈ ਕਿ ਇੱਥੇ ਨਹੀਂ ਰਹਿਣਾ, ਮੁੱਕਦੀ ਗੱਲ ਕਿ ਪੰਜਾਬ 'ਚ ਨਹੀਂ ਰਹਿਣਾ। ਆਪਾਂ ਇਸ ਚੀਜ਼ ਨੂੰ ਕਿੱਦਾਂ ਖਤਮ ਕਰ ਸਕਦੇ ਹਾਂ?
ਭਾਜੀ ਦੇਖੋ, ਕਿਉਂਕਿ ਗੁਨਾਹਗਾਰ ਅਸੀਂ ਹਾਂ, ਮੈਂ ਤਾਂ ਸਿੱਧੀ ਸਪਸ਼ਟ ਗੱਲ ਕਰ ਰਹੀ ਹਾਂ, ਇਸ 'ਚ ਦੋ ਰਾਏ ਹੈ ਹੀ ਨਹੀਂ ਕਿ ਅਸੀਂ ਸਿਆਸਤਦਾਨ ਜਦੋਂ ਚੁਣਦੇ ਹਾਂ, ਬਿਠਾਉਂਦੇ ਹਾਂ, ਉਹਨਾਂ ਤੇ ਉਂਗਲ ਚੁੱਕਣ ਤੋਂ ਪਹਿਲਾਂ ਮੈਨੂੰ ਦਿਸਦਾ ਕਿ ਮੇਰੇ ਵੱਲ ਬਾਕੀ ਦੀਆਂ ਚਾਰ ਉਂਗਲਾਂ ਆਉਂਦੀਆਂ ਨੇ ਕਿ ਅਸੀਂ ਕੀ ਸ਼ਰਾਬ ਦੀਆਂ ਬੋਤਲਾਂ ਤੇ ਵਿਕ ਜਾਂਦੇ ਹਾਂ ਜਾਂ ਬੋਰੀ ਕਣਕ ਦੀ ਤੇ ਵਿਕ ਜਾਂਦੇ ਹਾਂ ਜਾਂ ਆਪਣੇ ਘਰਾਂ ਵਿੱਚ ਇੱਕ ਬੋਰ ਕਰਾਉਣਾ ਪਾਣੀ ਦਾ ਉਹਦੇ ਲਈ ਵਿਕ ਜਾਂਦੇ ਹਾਂ। ਅਸੀਂ ਵਿਕਦੇ ਕਿੰਨੀ ਕੁ ਨੀਵੀਂ ਪੱਧਰ ਤੇ ਜਾ ਕੇ ਆ, ਕਿਉਂਕਿ ਸਾਡੇ 'ਚ ਉਹ ਸੋਚ ਹੀ ਖਤਮ ਹੋ ਗਈ ਕਿ ਇੱਕ ਸਿਆਸਤਦਾਨ ਦਾ ਹੋਣ ਦਾ ਮਤਲਬ ਹੈ ਕਿ ਉਹਦੀ ਵਿਜ਼ਨ ਕੀ ਹੈ। ਅਸੀਂ ਉਸ ਬਾਬਤ ਸਮਝਦੇ ਹੀ ਨਹੀਂ, ਸਾਨੂੰ ਸਿਰਫ ਆਪਣੇ ਕੰਮ ਤੱਕ ਹੈ, ਮੇਰੇ ਮੁੰਡੇ ਨੂੰ ਨੌਕਰੀ ਮਿਲ ਜੇ, ਮੇਰੇ ਮੁੰਡੇ ਦਾ ਜਿਹੜਾ ਪਾਸ ਹੋਣਾ ਉਹਦੇ ਨੰਬਰ ਮਿਲ ਜਾਣ। ਅਸੀਂ ਤਾਂ ਬਸ ਇੰਨੀ ਕੁ ਸੋਚ ਕੇ ਅਸੀਂ ਤਿੰਨ ਮਹੀਨਿਆਂ ਦੀ ਦਾਲ ਆ ਗਈ, ਰਾਸ਼ਨ ਆ ਗਿਆ, ਖਤਮ ਹੋ ਜਾਂਦਾ। ਤਾਂ ਫਿਰ ਇਹੋ ਕੁਝ ਸਾਡੇ ਨਸੀਬ 'ਚ ਹੈ, ਇਹੀ ਮਿਲਣਾ ਸਾਨੂੰ। ਗੱਲ ਇਹ ਹੈ ਕਿ ਵਿਜ਼ਨ ਦੇ ਉਹਨਾਂ ਦੀ ਦੇਖਣ ਦੇ ਲਈ ਕਿਰਦਾਰ ਚਾਹੀਦੇ ਹੁੰਦੇ ਆ ਭਾਜੀ। ਆਪਾਂ ਹਾਸੇ ਠੱਠੇ ਵਿੱਚ ਨਹੀਂ ਇਹ ਚੀਜ਼, ਪੰਜਾਬ ਕੋਈ ਹਾਸਿਆਂ ਠੱਠਿਆਂ ਨਾਲ ਨਹੀਂ ਸੀ ਬਣਿਆ, ਪੰਜਾਬ ਤਾਂ ਬਹੁਤ ਸਿਰ ਦੇ ਕੇ ਬਣਿਆ ਸੀਗਾ। ਤੇ ਉਹਦੇ ਵਿੱਚ ਵੀ ਅੱਜ ਦਾ ਜੇ ਅਸਲ ਤੁਸੀਂ ਧਿਆਨ ਦੇਖੋਗੇ ਨਾ, ਸਾਡੇ ਤਾਂ ਗੁਰਦੁਆਰਿਆਂ 'ਚ ਪਾਠੀ ਵੀ ਬਿਹਾਰ ਦੇ ਆ ਕੇ ਬੈਠ ਚੁੱਕੇ ਹੋਏ ਨੇ। ਸਾਡੇ ਹੀ ਇੱਥੋਂ ਪੜ੍ਹ ਲਿਖ ਕੇ ਸਾਡੇ ਸਕੂਲਾਂ 'ਚ ਮੇਜਰ ਗਿਣਤੀ ਉਹਨਾਂ ਦੀ ਹੈ, ਪ੍ਰਵਾਸੀਆਂ ਦੀ। ਸਾਡੇ ਬੱਚੇ ਜੇ ਆਪ ਹੀ ਦੌੜੀ ਜਾਣਗੇ ਇੱਥੋਂ, ਪੜ੍ਹਨਾ ਹੀ ਨਹੀਂ, ਬੇਸਿਕ ਨੌਲੇਜ ਵੀ ਨਹੀਂ ਲੈਣੀ, ਤਾਂ ਫਿਰ ਇੰਝ ਹੀ ਭਰਮਾਏ ਜਾਣਗੇ। ਕਿਉਂਕਿ ਬੌਧਿਕ ਵਿਕਾਸ ਤਾਂ ਅਲਟੀਮੇਟਲੀ ਤੁਹਾਨੂੰ ਪੜ੍ਹ ਕੇ ਹੀ ਆਉਣਾ ਨਾ, ਜੇ ਪੜ੍ਹਨ ਤੋਂ ਹੀ ਅਸੀਂ ਦੌੜੀ ਜਾਣਾ ਵੀ ਘਰ ਵਿਹਲੇ ਬਹਿਣਾ, ਸਾਡਾ ਤਾਂ ਧਿਆਨ ਵਿਹਲੜ ਵਾਲੇ ਪਾਸੇ, ਅਸੀਂ ਅਸੀਂ ਤਾਂ ਮੁਫਤਖੋਰੀ ਵੱਲ ਨੂੰ ਉੱਥੇ ਤੁਰ ਚੁੱਕੇ ਹੋਏ ਹਾਂ। ਤਾਂ ਜਦ ਤੱਕ ਅਸੀਂ ਦਿਮਾਗ ਸੋਚਣ ਸਮਝਣ ਦੀ ਸ਼ਕਤੀ ਦੇ ਆ ਉਹ ਸੈਂਟਰ ਨੂੰ ਨਹੀਂ ਨਾ ਹਿਲਾਉਣ ਦੇ ਵੀ ਭਾਈ ਅਸੀਂ ਸਿਰਫ ਆਪਣਾ ਅੱਜ ਦਾ ਬੋਰ ਨਹੀਂ ਲਵਾਉਣਾ, ਅਸੀਂ ਵੇਖਣਾ ਕਿ ਸਾਡੀ ਚੌਥੀ ਪੁਸ਼ਤ ਕੀ ਇੱਥੇ ਰਹਿਣ ਜੋਗੀ ਹੋਊਗੀ। ਕਿੰਨੇ ਕੁ ਇਸ ਵੇਲੇ ਗੱਲ ਕਰਦੇ ਨੇ ਦੱਸੋ ਸਿਆਸਤਦਾਨ, ਸਿਰਫ ਜੇ ਚੁਰਾਸੀ ਨੂੰ ਅਜੇ ਤੱਕ ਅਸੀਂ ਪੌੜੀ ਬਣਾਇਆ ਹੋਇਆ ਨਾ, ਬਿਲਕੁਲ ਉਸੇ ਹੀ ਤਰ੍ਹਾਂ ਬੁੱਢੇ ਨਾਲੇ ਨੂੰ ਅਸੀਂ ਸਿਰਫ ਇੱਕ ਹੋਕਾ ਦੇ ਕੇ ਅਸੀਂ ਕਰ ਰਹੇ ਹਾਂ ਕਰ ਰਹੇ ਹਾਂ ਤੇ ਅਸੀਂ ਆਪਣਾ ਆਰਾਮ ਨਾਲ ਪਾਸੇ ਬਹਿ ਜਾਂਦੇ ਹਾਂ। ਹਾਂਜੀ, ਮੈਨੂੰ ਤੁਸੀਂ ਆਪ ਹੀ ਦੱਸ ਦਿਓ, ਹਕੀਕੀ ਪੱਧਰ ਤੇ ਸਾਨੂੰ ਦਿਖ ਰਿਹਾ ਕਿ ਅਸੀਂ ਅੱਗੋਂ ਸਾਰੀਆਂ ਸਾਡੀਆਂ ਅਗਲੀਆਂ ਪੁਸ਼ਤਾਂ ਗਲ ਸੜ ਜਾਣਗੀਆਂ ਕੈਂਸਰ ਦੇ ਨਾਲ, ਗੁਰਦੇ ਫੇਲ ਹੋਣ ਨਾਲ। ਜਿਸ ਢੰਗ ਨਾਲ ਸਾਡੇ ਪੰਜਾਬ ਦੀ ਧਰਤੀ, ਸਾਡਾ ਹਵਾ, ਇਹ ਸਭ ਪਾਣੀ ਸਭ ਜ਼ਹਿਰ ਬਣ ਚੁੱਕਾ ਹੋਇਆ। ਫਿਰ ਸਾਡੀਆਂ ਹੱਡਾਂ ਵਿੱਚ ਜਦੋਂ ਇਹੀ ਸਿਆਸਤਦਾਨ ਵਿੱਚ ਇਨਵੋਲਵਡ ਦਿਸਣ, ਸਾਡੇ ਪੁਲਿਸ ਮਹਿਕਮੇ ਦੇ ਵਿੱਚੋਂ ਲੋਕ ਵਿੱਚ ਇਨਵੋਲਵਡ ਦਿਸਣ ਕਿ ਨਸ਼ਾ ਉਹ ਦੇ ਰਹੇ ਨੇ, ਤਾਂ ਫਿਰ ਆਪਾਂ ਬਣਾਉਣਾ ਕੀ ਚਾਹ ਰਹੇ ਹਾਂ ਸੂਬੇ ਦਾ? ਸਾਡੇ ਅੰਦਰਲੀ ਉਹ ਆਵਾਜ਼ ਉੱਠਦੀ ਹੋਈ ਨਹੀਂ ਕਿ ਹਾਂਜੀ ਸਾਨੂੰ ਤਬਦੀਲੀ ਚਾਹੀਦੀ ਹੈ। ਕ੍ਰਾਂਤੀ ਲਈ ਭਾਜੀ ਕੋਈ ਅਸਮਾਨੋਂ ਨਹੀਂ ਜੇ ਡਿੱਗਦੇ ਕਿ ਉਹ ਬਲੂਨ ਨਾਲ ਲਟਕਦੇ ਆਣਗੇ, ਉਹ ਕ੍ਰਾਂਤੀ ਲਿਆਣਗੇ। ਕ੍ਰਾਂਤੀ ਤਾਂ ਇਸੇ ਜ਼ਮੀਨ ਤੋਂ ਹੁੰਦੀ ਜੇ ਸ਼ੁਰੂ, ਪਰ ਉਸ ਕ੍ਰਾਂਤੀ ਲਈ ਪਹਿਲਾਂ ਸਾਡੇ ਵਿੱਚੋਂ ਆਗੂ ਬਣਨ ਨੂੰ ਇਸ ਵੇਲੇ ਤਿਆਰ ਹੀ ਨਹੀਂ ਹੋਣ ਦਿੱਤੇ ਜਾ ਰਹੇ। ਤੁਸੀਂ ਉੱਪਰ ਦੇਖੋ ਪਰਿਵਾਰਵਾਦ ਦਾ ਉਹ ਜਿਸ ਢੰਗ ਦਾ ਹੱਲਾ ਸਾਡੇ ਤੇ ਕਿ ਵਾਰੀ ਸਿਰੋਂ ਬਹਿ ਜਾਣਗੇ, ਫਿਰ ਉਹਨਾਂ ਦੀ ਅੱਠ ਸੌ ਗੁਣਾ ਜਾਇਦਾਦ ਦੋ ਸਾਲਾਂ 'ਚ ਵੱਧ ਜਾਏਗੀ, ਫਿਰ ਉਹ ਸਾਨੂੰ ਦੱਬੀ ਕੁਚਲੀ ਜਾਣਗੇ, ਭੈ ਦਾ ਮਾਹੌਲ ਪੈਦਾ ਕਰ ਦੇਣਗੇ, ਅਸੀਂ ਉਸੇ ਹੀ ਤਰੀਕੇ ਬੈਠੇ ਰਵਾਂਗੇ। ਨਾ ਸਾਡੇ ਉਹ ਅਫਸਰ ਜਿਹੜੇ ਸਰਕਾਰੀ ਅਫਸਰ ਉਹ ਖੜੇ ਹੁੰਦੇ ਨੇ, ਰੀੜ੍ਹ ਦੀਆਂ ਹੱਡੀਆਂ ਖਤਮ ਕਰ ਲਈਆਂ ਅਸੀਂ, ਤਾਂ ਫਿਰ ਅਸੀਂ ਤਾਂ ਅੱਠ ਸੌ ਸਾਲ ਪਿੱਛੇ ਗਏ ਹੋਏ ਆ ਨਾ, ਉਸੇ ਤਰ੍ਹਾਂ ਹੀ ਦੱਬੇ ਕੁਚਲੇ ਬੈਠੇ ਹਾਂ। ਆਵਾਜ਼ ਚੁੱਕਣ ਨੂੰ ਹਰ ਵਾਰ ਤਾਂ ਨਹੀਂ ਉਡੀਕ ਸਕਦੇ ਕੋਈ ਜਾਨ ਹੀ ਵਾਰੇ, ਅੰਦਰਲੀ ਜ਼ਮੀਰ ਜਗਾਣੀ ਹੈ ਨਾ। ਉੱਠੋ ਤੇ ਦੇਖੋ ਤੁਸੀਂ ਆਸ-ਪਾਸ ਤੁਹਾਡੇ ਹੀ ਮੁਹੱਲਿਆਂ 'ਚ, ਤੁਹਾਡੇ ਹੀ ਪਿੰਡਾਂ 'ਚ ਉੱਥੇ ਬੰਦੇ ਹੋਣਗੇ। ਨਹੀਂ ਹੈ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਚੱਜ ਦੇ ਇੱਕ ਸੌ ਸਤਾਰਾਂ ਬੰਦੇ ਵੀ ਨਹੀਂ ਹੈਗੇ ਨੇ, ਪਰ ਗੱਲ ਇਹ ਹੈ ਕਿ ਅਸੀਂ ਸਿਰਫ ਪੈਸੇ ਦੀ ਭਾਲ ਪਿੱਛੇ ਉਹਨਾਂ ਨੂੰ ਅਗਾਂਹ ਨਹੀਂ ਆਉਣ ਦੇ ਰਹੇ, ਉਹਨਾਂ ਨੂੰ ਪਿਛਾਂਹ ਧੱਕੀ ਜਾ ਰਹੇ ਹਾਂ। ਜਿਸ ਦਿਨ ਸਾਨੂੰ ਆਪਣਿਆਂ ਚੋਂ ਦਿਸੂਗਾ ਵੀ ਆਹ ਬੰਦਾ ਪੰਜਾਬ ਲਈ ਵਿਜ਼ਨ ਲੈ ਕੇ ਬੈਠਾ, ਇਹ ਬੰਦੇ ਨੂੰ ਅਗਾਂਹ ਆਉਣ ਦੀ ਲੋੜ ਹੈ, ਤੇ ਫਿਰ ਉਹਨੂੰ ਦੇਖੀਏ ਕਿ ਇਹਨੇ ਕੀਤਾ ਕੀ ਹੈ। ਹੁਣ ਅੱਜ ਦੇ ਦਿਨ ਆਪਾਂ ਪਟਿਆਲੇ 'ਚ ਹਾਂ, ਮੈਨੂੰ ਦੱਸੋ ਆਪਾਂ ਕਹੀਏ ਜੀ ਪਟਿਆਲੇ ਦੇ ਵਿੱਚ ਆਹ ਚੀਜ਼ ਅੱਗੇ ਨਾਲੋਂ ਬਿਹਤਰ ਹੋ ਗਈ ਕਿ ਨਿੱਘਰਿਆ ਹਾਲਾਤ? ਇੰਨੀ ਕੁ ਤਾਂ ਸਾਡੀ ਆਪਣੀ ਅਕਲ ਕੰਮ ਕਰਦੀ ਹੈ ਕਿ ਅਸੀਂ ਕੀ ਦੇਖ ਕੇ ਅੱਗੋਂ ਵੋਟ ਪਾਣੀ ਹੈ। ਸੋ ਸਾਨੂੰ ਜੇ ਆਪਣਾ ਹੀ ਨਹੀਂ ਸਮਝ ਆ ਰਿਹਾ ਕਿ ਸਾਡੇ ਪਟਿਆਲੇ ਦੇ ਵਿੱਚ ਕੀ ਸੁਧਾਰ ਹੋਇਆ, ਮੈਂ ਬਾਕੀ ਪੰਜਾਬ ਦੀ ਤਾਂ ਗੱਲ ਹੀ ਬਾਅਦ ਚ ਕਰ ਰਹੀ ਹਾਂ, ਪਰ ਉਹਨਾਂ ਦੇ ਵਿੱਚ ਜਿਹੜੇ ਵਧੀਆ ਕੰਮ ਕਰ ਰਹੇ ਸਨ, ਜਿਨ੍ਹਾਂ ਦਾ ਬਿਜ਼ਨਸ ਵਧੀਆ ਸੀ, ਕਿਉਂ ਚੁੱਕ ਚੁੱਕ ਦੌੜ ਰਹੇ ਨੇ? ਕਿਉਂ ਦਵਾਈਆਂ ਦੀਆਂ ਕੰਪਨੀਆਂ ਇੱਥੋਂ ਬਾਹਰ ਨੂੰ ਨਿਕਲਦੀਆਂ ਜਾਂਦੀਆਂ ਨੇ ਕਿ ਅਸੀਂ ਜੀ ਬੱਦੀ ਲਾ ਲਵਾਂਗੇ, ਸਾਨੂੰ ਹਿਮਾਚਲ ਠੀਕ ਹੈ, ਹਰਿਆਣਾ ਠੀਕ ਹੈ, ਇੱਥੇ ਠੀਕ ਨਹੀਂ ਹੈ। ਦਾ ਮਤਲਬ ਕੁਛ ਤਾਂ ਆਖਰ ਗੜਬੜ ਹੈ ਕਿ ਸਾਡੀ ਸਾਰੀਆਂ ਫੈਕਟਰੀਆਂ, ਜਿੰਨਾ ਰੁਜ਼ਗਾਰ ਪੈਦਾ ਕਰਨ ਵਾਲੇ ਉਹ ਸਾਰੇ ਕਿਉਂ ਪੰਜਾਬੋਂ ਬਾਹਰ ਦੌੜ ਰਹੇ ਨੇ? ਜੇ ਇੰਨੀ ਕੁ ਗੱਲ ਸਾਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਬੱਚਿਆਂ ਲਈ ਅੱਗੋਂ ਸੁਨਹਿਰੇ ਭਵਿੱਖ ਲਈ ਚਾਹੀਦਾ ਕੀ ਹੈ, ਕਿ ਸਾਡੇ ਬੱਚੇ ਇੱਥੋਂ ਪੜ੍ਹਦੇ ਨੇ, ਡਾਕਟਰ ਬਣਦੇ ਨੇ, ਤਿੰਨ ਗੁਣਾ ਫੀਸਾਂ ਲਾ ਕੇ ਇੱਥੋਂ ਪੜ੍ਹ ਕੇ ਅੱਗੋਂ ਨੌਕਰੀਆਂ 'ਚ ਉਹਨਾਂ ਨੂੰ ਸਭ ਤੋਂ ਘੱਟ ਤਨਖਾਹ ਮਿਲਣੀ ਹੈ, ਤਾਂ ਉਹਨਾਂ ਨੇ ਬਾਹਰ ਜਾਣਾ, ਉਹ ਨਿਕਲਣਗੇ। ਇਸੇ ਤਰ੍ਹਾਂ ਇੰਜੀਨੀਅਰ ਸਾਡੇ ਟੌਪ ਕਲਾਸ ਨਿਕਲਦੇ ਨੇ, ਸਾਡਾ ਆਈ I T sector zero ਹੋਇਆ ਪਿਆ, ਉਹ ਸਭ ਬਾਹਰ ਜਾਣਗੇ ਕਿਉਂਕਿ ਪੜ੍ਹਾਈਆਂ ਸਾਡੀਆਂ ਮਹਿੰਗੀਆਂ ਨੇ ਤੇ ਪੈਸੇ ਨੌਕਰੀਆਂ ਤੋਂ ਬਾਅਦ ਸਾਨੂੰ ਨਾ ਬਰਾਬਰ ਨੇ। ਫਿਰ ਇਹ ਸਾਰੇ ਚੀਜ਼ ਲਈ ਕਿਉਂ ਅਸੀਂ ਖੜੇ ਨਹੀਂ ਹੁੰਦੇ, ਕਿਉਂ ਨਹੀਂ ਸਮਝਦੇ ਕਿਸ ਕਿਸਮ ਦੀ ਤਬਦੀਲੀ, ਕੀ ਵਿਜ਼ਨ ਚਾਹੁੰਦੇ ਆ? ਉਹ ਵਿਜ਼ਨ ਤਾਂ ਦਿਖੇ ਕਿ ਸਾਡਾ ਪੰਜਾਬ ਚੋਂ ਸਭ ਕੁਝ ਖੁੱਸ ਗਿਆ, ਜ਼ਬਾਨ ਗਈ, ਸਾਡਾ ਚੰਡੀਗੜ੍ਹ ਗਿਆ, ਸਾਨੂੰ ਟਾਰਗੇਟ ਬਣਾ ਬਣਾ ਕੇ ਖਤਮ ਕੀਤਾ ਜਾ ਰਿਹਾ ਕਿ ਨੌਜਵਾਨ ਪੀੜ੍ਹੀ, ਸੁਖਵਿੰਦਰ ਜੀ ਦੋ ਵਾਰ ਸਾਡੀ ਮੁਕਾਈ ਜਾ ਚੁੱਕੀ, ਤਾਂ ਹੁਣ ਆਹ ਤੀਜੀ ਵਾਰ ਸਾਡੇ ਤੇ ਹੱਲਾ ਹੈ ਇਸ ਵੇਲੇ, ਤਾਂ ਫਿਰ ਕਦੋਂ ਤੱਕ ਅਸੀਂ ਬਚ ਸਕਾਂਗੇ? ਤਾਂ ਇਹ ਗੱਲ ਉਦੋਂ ਸ਼ੁਰੂ ਹੁੰਦੀ ਜੇ ਕਿ ਸਾਡੇ ਬੱਚੇ ਜੇ ਟਾਰਗੇਟ ਬਣਾ ਬਣਾ ਕੇ ਅਸੀਂ ਅੰਦਰ ਇਸ ਤਰ੍ਹਾਂ ਖਤਮ ਕਰੀ ਜਾਵਾਂਗੇ ਜਾਂ ਇੱਥੋਂ ਬਾਹਰ ਧੱਕੀ ਜਾਵਾਂਗੇ, ਤਾਂ ਫਿਰ ਬੌਧਿਕ ਵਿਕਾਸ ਵਾਲੇ ਤਾਂ ਸਾਰੇ ਬਾਹਰ ਧੱਕ ਦਿੱਤੇ ਜਾਣਗੇ। ਤੁਸੀਂ ਅੱਜ ਬੋਲ ਕੇ ਵੇਖ ਲਵੋ ਕਿਤੇ ਸੱਚ, ਖੜੇ ਹੋ ਜਾਓ, ਦੇਖ ਲਓ, ਤੁਹਾਡੇ ਮੀਡੀਆ ਲਾਈਨ ਵੀ ਉਸੇ ਵੇਲੇ ਬੰਦ ਹੋ ਜਾਏਗੀ, ਬਾਕੀ ਆਮ ਬੰਦੇ ਦੀ ਤਾਂ ਗੱਲ ਹੀ ਛੱਡ ਦਿਓ। ਸੋ ਗੱਲ ਇਹ ਹੈ ਕਿ ਸਾਨੂੰ ਪਹਿਲਾਂ ਖੜੇ ਹੋ ਕੇ ਪੰਜਾਬ ਦੇ ਮੁੱਦੇ ਕੀ ਨੇ ਉਹਨਾਂ ਬਾਬਤ ਸਮਝੀਏ ਤੇ ਪੰਜਾਬ ਦੇ ਵਿਕਾਸ ਬਾਰੇ ਕੀ ਗੱਲ ਹੋਈ ਜੇ ਉਹਨੂੰ ਜ਼ਰੂਰ ਦੇਖਣ ਦੀ ਲੋੜ ਹੈ।
ਹੂੰ ਮੇਰਾ ਆਖਰੀ ਸਵਾਲ ਮੇਰੇ ਖਿਆਲ ਦੇ ਵਿੱਚ ਉਹ ਜਵਾਬ ਮੁਕੰਮਲ ਨਹੀਂ ਹੋਇਆ ਕਿ ਨੌਜਵਾਨ ਜਾਂ ਉਹਨਾਂ ਦੇ ਮਾਪੇ ਲਾ ਲਓ, ਚਲੋ ਜਿਹੜੇ ਮਤਲਬ ਕਿ ਇੱਥੇ ਕੁਝ ਹੱਦ ਤੱਕ ਸੈਟਲ ਨੇ ਜਾਂ ਜਿਹੜੇ ਬਹੁਤ ਸੈਟਲ ਨੇ, ਜਿਵੇਂ ਤੁਸੀਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਮੈਨੂੰ ਆਪਣੀ ਧੀ ਨੂੰ ਬਾਹਰ ਭੇਜਣਾ ਪਿਆ ਡਾਕਟਰੀ ਕਰਨ ਲਈ ਜਾਂ ਵਟਐਵਰ ਜੋ ਵੀ, ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਹੋਰ ਵੀ ਆਉਂਦੀਆਂ, ਵੱਡੇ ਵੱਡੇ ਅਧਿਕਾਰੀ, ਆਈ ਏ ਐਸ, ਮੰਤਰੀ ਲੈਵਲ ਤੱਕ, ਬਹੁਤ ਉੱਪਰ ਤੱਕ, ਕਿ ਉਹਨਾਂ ਦੇ ਬੱਚੇ ਵਿਦੇਸ਼ਾਂ ਵੱਲ ਹੀ ਰੁਖ ਕਰਦੇ ਨੇ ਜਾਂ ਉਸ ਕਲਚਰ 'ਚ ਰਹਿੰਦੇ ਨੇ ਜਾਂ ਉਸੇ ਢੰਗ ਨਾਲ ਕੰਮ ਕਰਦੇ ਨੇ, ਇੱਥੇ ਆ ਕੇ ਸਿਆਸਤ 'ਚ ਉਸੇ ਤਰੀਕੇ ਦਾ ਗਲਬਾ ਬਣਾਉਂਦੇ ਨੇ। ਤਾਂ ਉਹ ਸੋਚ ਜਿਹੜੀ ਆ ਉਹ ਇੰਡੀਆ ਦੇ ਵਿੱਚ ਰਹਿੰਦੇ ਉਸ ਢੰਗ ਨਾਲ ਡਿਵੈਲਪ ਕਿਉਂ ਨਹੀਂ ਹੋ ਸਕਦੀ, ਜਾਂ ਜਿਹੜੇ ਇਸ ਤੰਤਰ ਵਿੱਚ ਕੰਮ ਕਰਦੇ ਨੇ ਉਹ ਕਿਉਂ ਨਹੀਂ ਉਸ ਤੰਤਰ 'ਚ ਸੁਧਾਰ ਲਿਆ ਸਕਦੇ ਕਿ ਜਦੋਂ ਤੁਹਾਡੇ ਕੋਲੇ ਮੌਕਾ ਆ ਤਾਂ ਤੁਸੀਂ ਆਪਣੇ ਪੰਜਾਬ ਲਈ ਜਾਂ ਆਪਣੇ ਖਿੱਤੇ ਲਈ ਜਾਂ ਆਪਣੇ ਲੋਕਾਂ ਲਈ ਉਹ ਕੰਮ ਕਰੋ, ਤਾਂ ਕਿ ਉਹਨਾਂ ਨੂੰ ਇਹ ਇਸ ਤੋਂ ਮਤਲਬ ਕਿ ਇੱਕ ਮਤਲਬ ਕਿ ਜਿਵੇਂ ਕਹਿੰਦੇ ਕਿ ਮਨ ਦੇ ਵਿੱਚ ਇੱਕ ਡਰ ਭੈ ਨਾ ਰਵੇ ਤੇ ਉਹ ਖੁੱਲ੍ਹਾ ਵਿਚਰ ਸਕਣ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੰਮ ਕਰਨ, ਜਿਵੇਂ ਪੰਜਾਬ ਪੰਜਾਬੀ ਪੰਜਾਬੀਅਤ ਲਈ ਜਾਂ ਪੰਜਾਬੀ ਆਪਣੇ ਸੱਭਿਆਚਾਰ ਲਈ ਉਹਦੇ ਲਈ ਕੰਮ ਕਰਨ, ਬਜਾਏ ਇਸ ਦੇ ਕਿ ਜੰਮਦੇ ਬੱਚੇ ਨੂੰ ਅੰਗਰੇਜ਼ੀ ਵੱਲ ਮੂੰਹ ਕਰਨਾ ਜਾਂ ਉਹਨੇ ਹੋਰ ਭਾਸ਼ਾ ਵੱਲ ਮੂੰਹ ਕਰਨਾ, ਆਪਣੀ ਨੂੰ ਵਿਸਾਰਨਾ, ਆਪਣੇ ਮਤਲਬ ਕਿ ਰੁਜ਼ਗਾਰ ਨੂੰ ਜਾਂ ਆਪਣੇ ਸੱਭਿਆਚਾਰ ਨੂੰ ਵਿਸਾਰਨਾ, ਇਹ ਚੀਜ਼ਾਂ ਵੀ ਤਾਂ ਸਾਹਮਣੇ ਆਉਂਦੀਆਂ ਨੇ ਨਾ, ਤਾਂ ਹੀ ਉਹ ਕੈਨੇਡਾ ਵਰਗੀਆਂ ਚੁਣੌਤੀਆਂ ਸਾਨੂੰ ਵੇਖਣੀਆਂ ਪੈਂਦੀਆਂ।
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਦਰਅਸਲ ਮੈਂ ਥੋੜ੍ਹਾ ਜਿਹਾ ਜਵਾਬ ਤਾਂ ਇਹਦੇ ਵਿੱਚੋਂ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਜਿਸ ਢੰਗ ਨਾਲ ਤੁਸੀਂ ਵੀ ਬਾਹਰ ਜੇ ਗਏ ਹੋ ਤਾਂ ਮੈਂ ਤਾਂ ਅਣਗਿਣਤ ਵਾਰ ਜਾ ਆਈ ਹਾਂ, ਜਿਸ ਤਰੀਕੇ ਦੇ ਮਨੁੱਖੀ ਹੱਕ ਉੱਥੇ ਹੁੰਦੇ ਨੇ ਉਹਦੇ ਨੇੜੇ ਤੇੜੇ ਦੂਰ ਨੇੜੇ ਵੀ ਅਸੀਂ ਕਿਤੇ ਹੈ ਹੀ ਨਹੀਂ ਆ ਕਿ ਉਹਨਾਂ ਦਾ ਜੇ ਪ੍ਰਾਈਮ ਮਿਨਿਸਟਰ ਵੀ ਨਾਲ ਬੈਠ ਕੇ ਤੁਹਾਡੀ ਲਾਈਨ 'ਚ ਖੜਾ ਹੋ ਸਕਦਾ, ਤਾਂ ਸਾਡੇ ਤਾਂ ਹਾਲ ਇਹ ਹੈ ਕਿ ਅਸੀਂ ਦੋ ਦਿਨ ਪਹਿਲਾਂ ਤੋਂ ਸੜਕਾਂ ਬੰਦ ਕਰ ਦਿੰਦੇ ਹਾਂ। ਅਸੀਂ ਤਾਂ ਇਹ ਮਾਹੌਲ ਸਿਰਜਦੇ ਹਾਂ ਭੈ ਦਾ। ਮਨੁੱਖੀ ਹੱਕ ਹੈ ਹੀ ਨਹੀਂ, ਬਰਾਬਰੀ ਦਾ ਮਾਹੌਲ ਹੈ ਹੀ ਨਹੀਂ, ਖਤਮ ਹੈ। ਸਾਡੇ ਤਾਂ ਸਗੋਂ ਪੁੱਠਾ ਕੰਮ ਚੱਲਦਾ, ਪਾੜੋ ਤੇ ਰਾਜ ਕਰੋ, ਭਾਵੇਂ ਧਰਮ ਦੇ ਆਧਾਰ ਤੇ ਭਾਵੇਂ ਜਾਤ ਪਾਤ ਦੇ ਆਧਾਰ ਤੇ। ਇਹ ਸੁਖਵਿੰਦਰ ਜੀ ਬਹੁਤ ਅਹਿਮ ਜੇ ਜੋ ਨਵੀਂ ਪਨੀਰੀ ਹੈ ਉਹ ਸਾਡੇ ਤੋਂ ਵੱਧ ਜਾਣਦੀ ਹੈ, ਉਹਨੂੰ ਉਹ ਇੰਟਰਨੈਟ ਉਹਨਾਂ ਕੋਲ ਖੁੱਲ੍ਹਾ ਹੈ, ਚੁਫੇਰੇ ਸਭ ਕੁਛ ਉਹਨਾਂ ਨੂੰ ਦਿਸਦਾ ਕਿ ਭਾਈ ਇੱਥੇ ਮੈਂ ਜੇ ਝਾੜੂ ਮਾਰ ਕੇ ਵੀ ਆਵਾਂਗਾ ਇੱਥੇ ਤਾਂ ਮੈਨੂੰ ਤਨਖਾਹ ਅਜਿਹੀ ਮਿਲਣੀ ਹੈ ਕਿ ਦੋ ਵੇਲੇ ਦੀ ਰੋਟੀ ਨਹੀਂ ਖਾ ਸਕਦਾ, ਤੇ ਜੇ ਮੈਂ ਜਾ ਕੇ ਪੈਰਿਸ ਵਿੱਚ ਝਾੜੂ ਮਾਰ ਦੇਵਾਂਗਾ ਤਾਂ ਮੈਂ ਉਹਦੇ ਨਾਲ ਤਿੰਨ ਮਹੀਨੇ ਦੀ ਮੇਰੀ ਆਮਦਨ ਬਣ ਜਾਣੀ ਹੈ। ਸੋ ਇਹ ਸਮਝੋ ਜੋ ਫਰਕ ਅਸੀਂ ਜਨਰੇਟ ਕਰ ਰਹੇ ਹਾਂ ਕਿ ਕੌਣ ਰੁਕਣਾ ਚਾਹੂਗਾ ਇੱਥੇ, ਜਿੱਥੇ ਉਹਨੂੰ ਚੌਵੀ ਘੰਟੇ ਦਾ ਡਰ ਹੈ ਕਿ ਮੈਂ ਤਾਂ ਇਸ ਤਰੀਕੇ ਵੀ ਕਦੇ ਵੀ ਮੈਂ ਆਵਾਜ਼ ਕੱਢਾਂ ਤਾਂ ਜਕੜਿਆ ਜਾਵਾਂਗਾ, ਤੇ ਤਨਖਾਹਾਂ ਤੁਸੀਂ ਨਾ ਬਰਾਬਰ ਦਿਓ ਤਾਂ ਫਿਰ ਉਹ ਮਜਬੂਰੀ ਹੈ, ਭਾਵੇਂ ਉਹ ਕਿਸੇ ਆਈ ਏ ਐਸ ਲੈਵਲ ਤੱਕ ਵੀ ਪਹੁੰਚ ਗਿਆ, ਉਹਨਾਂ ਨੂੰ ਵੀ ਇੰਨੀ ਕੁ ਸਮਝ ਆ ਰਹੀ ਹੈ ਕਿ ਇੱਥੇ ਸੈਟਲ ਕਰਨ ਦਾ ਮਤਲਬ ਹੈ ਕਿ ਜੀ ਹਜ਼ੂਰੀ ਵਿੱਚ ਹੀ ਅਗਲੀਆਂ ਤਿੰਨ ਪੁਸ਼ਤਾਂ ਲੰਘਣਗੀਆਂ। ਉਸ ਜੀ ਹਜ਼ੂਰੀ ਤੋਂ ਬਚਣ ਲਈ ਇੱਕ ਆਪਣੇ ਆਪ ਨੂੰ ਇਨਸਾਨ ਮੰਨੇ ਜਾਣ ਲਈ ਕਿ ਮੈਂ ਵੀ ਮਨੁੱਖ ਹਾਂ, ਮੇਰੇ ਮਨੁੱਖੀ ਹੱਕ ਨੇ, ਮੈਂ ਵੀ ਬਰਾਬਰੀ ਚਾਹੁੰਦਾ, ਉਹੀ ਜੇ ਜਿਹੜੀ ਅਸਲ ਵਿੱਚ ਸਾਨੂੰ ਇੱਥੋਂ ਬਾਹਰ ਨੂੰ ਧੱਕ ਰਹੀ ਹੈ। ਪਰ ਇਹ ਜਿਵੇਂ ਮੈਂ ਦੱਸਿਆ ਨਾ, ਸਮੇਂ ਦਾ ਕਾਲ ਹੁੰਦਾ, ਜਿਹੜੇ ਅੱਜ ਆਪਣੇ ਆਪ ਨੂੰ ਸਮਝ ਰਹੇ ਨੇ ਵੀ ਅਸੀਂ ਤਖਤ ਤੇ ਬਹਿ ਗਏ ਤੇ ਤਖਤ ਸਾਡਾ ਹੀ ਹੋ ਗਿਆ, ਇਹਨਾਂ ਨੂੰ ਸ਼ਾਇਦ ਇਹ ਨਹੀਂ ਸਮਝ ਆ ਰਹੀ ਕਿ ਇਹਨਾਂ ਦੀ ਵੀ ਤੀਜੀ ਪੁਸ਼ਤ ਇੱਥੇ ਨਹੀਂ ਜੇ ਰਹਿ ਸਕਣ ਲੱਗੀ, ਕਿਉਂਕਿ ਜਿਸ ਹਿਸਾਬ ਦਾ ਪ੍ਰਵਾਸ ਦੀ ਇਸ ਵੇਲੇ ਤਬਦੀਲੀ ਦਿਖਦੀ ਜੇ, ਉਹ ਫਿਰ ਹਿਟਲਰ ਵਰਗੇ ਵੀ ਨਾ ਰਹੇ ਤੇ ਇਹ ਵੀ ਨਹੀਂ ਰਹਿਣੇ। ਪਰ ਜਿਹੜੇ ਅਗਲੇ ਆਉਣਗੇ ਉਹ ਇਸ ਤਰੀਕੇ ਦੇ ਜੋ ਤਬਦੀਲੀ ਜੇ ਸਾਡੇ ਉੱਥੇ ਬੈਠੇ ਨੇ ਅੱਜ ਦੇ ਦਿਨ ਅਹ canada 'ਚ, ਜੇ ਉੱਥੇ ਜਾ ਕੇ ਸਾਡੇ ਟੌਪ ਪੋਜੀਸ਼ਨ ਤੇ ਪੋਲੀਟੀਕਲ ਲੀਡਰ ਸਾਡੇ ਬਣੇ ਹੋਏ ਨੇ, ਤਾਂ ਇਸੇ ਤਰ੍ਹਾਂ ਇੱਥੇ ਆ ਕੇ ਵੀ ਜਿਹੜੇ ਪ੍ਰਵਾਸੀ ਹੀ ਬਣਨਗੇ, ਕਿਉਂਕਿ ਉਹਨਾਂ ਦੇ ਹੀ ਨਾਲ ਦੇ I A S I P S ਇੱਥੇ ਆਲਰੇਡੀ ਬੈਠੇ ਨੇ, ਕਿਉਂ ਨਾ ਪੋਲੀਟੀਕਲ ਫਿਗਰਸ ਉਹ ਆਪਣਾ ਲਿਆਉਣਗੇ। ਸੋ ਇਹ ਜਿਹੜੇ ਅੱਜ ਸੋਚ ਰਹੇ ਨੇ ਕਿ ਅਸੀਂ ਆਪਣਾ ਸਿਰਫ ਅੱਜ ਦੇਖਣਾ ਜਾਂ ਦੋ ਸਾਲ ਅੱਗੇ ਦੀ ਚੋਣ ਹੀ ਦੇਖਣੀ ਹੈ, ਇਹਨਾਂ ਨੂੰ ਪਾੜ ਲਈਏ, ਤਾਂ ਉਹ ਜਿਹੜਾ ਪਾੜਨਗੇ, ਜਿਸ ਤਰੀਕੇ ਦੀ ਅੱਗ ਲਾ ਰਹੇ ਨੇ ਉਹ ਇਸ ਵੇਲੇ ਜਾਤ ਪਾਤ ਦੀ, ਉਹ ਇਹਨਾਂ ਨੂੰ ਵੀ ਚੱਬੇਗੀ ਜ਼ਰੂਰ।
ਸ਼ੁਕਰੀਆ ਡਾਕਟਰ ਸਾਹਿਬ, ਉਮੀਦ ਕਰਦੇ ਹਾਂ ਕਿ ਦਰਸ਼ਕ ਸਰੋਤੇ ਜਿਹੜੇ ਨੇ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਹਨਾਂ ਗੱਲਾਂ ਨੂੰ ਸਮਝੇਗੀ ਤੇ ਇਹਨਾਂ ਉੱਤੇ ਅਮਲ ਕਰੇਗੀ। ਵਿਚਾਰ ਕਮੈਂਟ ਕਰਿਓ। ਧੰਨਵਾਦ ਮੈਮ।
ਬਹੁਤ ਮਿਹਰਬਾਨੀ ਜੀ।